ਲਓ ਜੀ, ਜਿਹੜੇ ਆਪਾਂ ਪਿਛਲੇ ਬਲੌਗ ਵਿੱਚ ਗੱਲ ਕਰਦੇ ਸੀ ਕਿ ਮੈਂ ਅਗਲੇ ਬਲੌਗ ਵਿੱਚ ਤੁਹਾਨੂੰ ਮਿਲਾਉਂਗੀ, ਉਹ ਸੀ ਆਪਣਾ ਸਮੋਲ ਜਿਹਾ ਪਿਆਰਾ ਜਿਹਾ ਕਿਊਟ ਜਿਹਾ ਪੱਪੀ ਤੇ ਡੌਗੀ ਬਰਾਊਨ ਕਲਰ ਦਾ। ਦੇਖੋ ਕਿੰਨਾ ਪਿਆਰਾ, ਜਿਹੜਾ ਕਿ ਮੇਰਾ ਇਸ ਟੂਰ ਦੇ ਵਿੱਚ, ਇਸ ਟਰੈਕਿੰਗ ਵਿੱਚ, ਜੰਗਲ ਦੀ ਟਰੈਕਿੰਗ ਦੇ ਵਿੱਚ ਮੇਰਾ ਸਾਥੀ ਸੀ ਵਿਚਾਰਾ, ਨਾਲ ਮੇਰੇ ਗਿਆ ਤੇ ਇਹਦੇ ਨਾਲ।
ਹਾਂਜੀ, ਲਓ ਜੀ, ਆ ਨਿੱਕਾ ਜਿਹਾ ਡੌਗੀ ਉੱਥੇ ਮੈਨੂੰ ਮਿਲ ਗਿਆ ਸੀ। ਇਹਨੂੰ ਮੈਂ ਖਾਣ ਲਈ ਕੁਛ ਪਾ ਦਿੱਤਾ, ਜਾਣੀ ਕਿ ਬਿਸਕੁਟ। ਬਹੁਤ ਜ਼ਿਆਦਾ ਹੀ ਛੋਟਾ ਸੀ ਇਹ ਤੇ ਮੇਰੇ ਮਗਰ ਹੀ ਲੱਗ ਗਿਆ ਕਿ ਨਾਲ ਹੀ ਜਾਣਾ। ਮੈਂ ਕਿਹਾ ਲੈ ਦੱਸ ਭਲਾ ਮੈਂ ਤੈਨੂੰ ਹੁਣ ਕਿੱਦਾਂ ਬੱਸ ਵਿੱਚ ਲੈ ਕੇ ਜਾਊਂਗੀ, ਹੈ ਨਾ? ਤੇ ਆਹ ਦੇਖੋ, ਫਿਰ ਮੈਂ ਇਹਨੂੰ ਹੋਰ ਬਿਸਕੁਟ ਲਏ ਤੇ ਇੱਥੇ ਪਾਏ। ਨਮਕੀਨ ਬਿਸਕੁਟ ਨਹੀਂ ਕਹਿੰਦਾ ਖਾਣੇ, ਮਿੱਠੇ ਹੀ ਖਾਣੇ ਆ। ਕਿੰਨਾ ਕਿਊਟ ਸੀ, ਹੈ ਨਾ, ਛੋਟਾ ਜਿਹਾ ਸੀਗਾ। ਇਹ ਮੇਰਾ ਸਾਥੀ ਜਿਹੜਾ ਮੇਰੇ ਨਾਲ ਗਿਆ ਸੀਗਾ, ਹੈ ਨਾ, ਇੱਥੇ ਟਰੈਕਿੰਗ ਤੇ ਜੰਗਲ ਦੇ ਵਿੱਚ। ਇਹ ਆ ਜੀ, ਮੈਂ ਕਹਿੰਦੀ ਸੀ ਅਗਲੇ ਬਲੌਗ ਵਿੱਚ ਮਿਲਾਉਂਗੀ, ਤਾਂ ਇਹ ਆ ਕਿਊਟ ਜਿਹਾ ਸਵੀਟ ਜਿਹਾ ਪੱਪੀ ਨੂੰ ਮੈਂ ਤੁਹਾਡੇ ਨਾਲ ਮਿਲਾ ਰਹੀ ਹਾਂ। ਦੇਖੋ ਜੀ ਕਿੰਨਾ ਪਿਆਰਾ ਆ ਸੱਚੀ। ਮੇਰੇ ਕੋਲ ਹੁੰਦਾ ਤੇ ਮੈਂ ਇਹਨੂੰ ਲੈ ਆਉਂਦੀ, ਪਰ ਕਿੱਥੇ ਲੈ ਕੇ ਆਉਂਦੀ, ਕੇਅਰ ਵੀ ਕਰਨੀ ਪੈਂਦੀ ਆ। ਲੈ ਮੇਰੇ ਮਗਰ ਹੀ ਭੱਜ ਪਿਆ। ਮੈਂ ਇਹਨੂੰ ਬਹੁਤ ਕੋਸ਼ਿਸ਼ ਕੀਤੀ ਕਿ ਤੂੰ ਡਿੱਗ ਜੂੰਗਾ, ਕਿਸੇ ਗੱਡੀ ਥੱਲੇ ਆ ਜੂੰਗਾ, ਬੱਸ ਥੱਲੇ ਆ ਜੂੰਗਾ, ਤੂੰ ਨਾ ਆ, ਪਰ ਨਹੀਂ ਕਹਿੰਦਾ ਮੈਂ ਨਾਲ ਹੀ ਜਾਣਾ ਆ। ਬਹੁਤ ਜ਼ਿਆਦਾ ਇਹਦੇ ਨਾਲ ਦੇ ਹੋਰ ਵੀ ਇਹਦੇ ਭੈਣ ਭਰਾ ਸੀਗੇ ਚਾਰ ਪੰਜ ਇਹਨਾਂ ਦੀ, ਉੱਥੇ ਉਹਨਾਂ ਨੂੰ ਛੱਡ ਕੇ ਖੇਡਦਾ ਖੇਡਦਾ ਨਾਲ ਆ ਕੇ ਪਿਆਰ ਲੈ ਰਿਹਾ। ਦੇਖੋ ਲੰਮਾ ਪੈ ਗਿਆ, ਦੱਸ ਇੰਨਾ ਪਿਆਰ ਲਊਗਾ, ਮੈਂ ਕਿੱਦਾਂ ਛੱਡ ਕੇ ਜਾਊਂਗੀ ਵੀ ਇੰਨਾ ਨਿੱਕਾ ਜਿਹਾ ਹੈਗਾ, ਤੂੰ ਕਿੱਦਾਂ ਉੱਪਰ ਜਾਊਂਗਾ। ਅੱਗੇ ਅੱਗੇ ਤੁਸੀਂ ਦੇਖਿਓ ਕਿੰਨੀ ਦੂਰ ਇਹ ਟਰੈਕਿੰਗ ਕਰਕੇ ਮੇਰੇ ਨਾਲ ਜੰਗਲਾਂ ਵਿੱਚ ਗਿਆ। ਜਾਣੀ ਕਿ ਮੈਂ ਵੀ ਕਹਾਂ ਵੀ ਤੂੰ ਨਾ ਹੀ ਜਾ ਹੈ ਨਾ ਮੇਰੇ ਨਾਲ, ਮੈਨੂੰ ਡਰ ਲੱਗੇ ਕਿਤੇ ਡਿੱਗ ਨਾ ਜਾਵੇ ਪੌੜੀਆਂ ਤੋਂ, ਹੈ ਨਾ। ਮੈਂ ਬਹੁਤ ਮੁਸ਼ਕਲ ਨਾਲ ਫੇਰ ਵੀ ਵਿਚਾਰਾ ਮੇਰੇ ਨਾਲ ਪਹੁੰਚ ਗਿਆ।
ਲਓ ਦੋਸਤੋ, ਮੈਂ ਇੱਥੇ ਉੱਪਰ ਆਈ ਸੀਗੀ ਕਿਲੇ ਤੇ, ਡੌਗੀ ਮੇਰਾ ਨਾਲ ਹੀ ਆ। ਇੰਨੀ ਟਰੈਕਿੰਗ ਕਰਕੇ ਨਾਲ ਦੇ ਜਿਹੜੇ ਦੂਜੇ ਲੋਕੀ ਵੀ ਦੇਖ ਕੇ ਉਹ ਵੀ ਹੱਸਦੇ ਆ ਕਿ ਆਹ ਕੀ ਕਰਨ ਲੱਗਾ, ਇੰਨਾ ਕੁ ਹੈਗਾ ਪੂਰਾ। ਪਰ ਮੈਂ ਦੱਸ ਤੂੰ ਕਿੱਥੇ ਜਾਣਾ ਆ? ਪਿਆਰ ਕਰਨ ਲੱਗ ਪਿਆ ਮੈਨੂੰ, ਗੱਡੀ ਗੁੱਡੀ ਥੱਲੇ ਆਇਆ ਮੁੜ ਕੇ। ਮੈਂ ਕਿਹਾ ਮੇਰੇ ਸਿਰ ਨਾ ਤੂੰ ਪਈ ਭਰਾਵਾ, ਆਪਣੇ ਘਰਦਿਆਂ ਕੋਲ ਚੱਲ ਜਾਂਦਾ। ਉਹਦੇ ਪਹਿਲਾਂ ਮੂਹਰੇ ਰੈਡੀ ਹੋਇਆ ਮੇਰੇ ਤੋਂ ਜਾਣ ਲਈ, ਨਾਲ ਹੀ ਜਾਣਾ ਕਹਿੰਦਾ ਉੱਤੇ। ਦੱਸ ਮੈਨੂੰ ਤਾਂ ਲੱਗਦਾ ਘਰ ਜਾਣ ਨੂੰ ਤਿਆਰ ਆ ਮੇਰੇ ਨਾਲ। ਮੈਂ ਤੈਨੂੰ ਕਿੱਥੇ ਲੈ ਕੇ ਜਾਊਂਗੀ? ਮੈਂ ਬੱਸ 'ਚ ਆਈ ਹੋਈ ਆ, ਬੱਸ 'ਚ ਨਹੀਂ ਚੜਨ ਦੇਣਾ ਉਹਨੇ ਮੈਨੂੰ ਡਰਾਈਵਰ ਹੁਣੀ ਤੇ ਨਾਲ ਲੈ ਕੇ ਗਾਂਹ ਗੱਡੀ 'ਚ ਆਈ ਜਦੋਂ ਨਾ ਉਦੋਂ ਲੈ ਕੇ ਜਾਊਂਗੀ ਤੈਨੂੰ ਮੈਂ। ਰਸਤਾ ਭੁੱਲ ਚੁੱਕਾ ਆ। ਸੱਚੀ ਪੈ ਗਿਆ ਅੱਜ ਮੇਰੇ, ਪਹਿਲੀ ਵਾਰ ਦੇਖਿਆ ਮੈਂ ਹਨਾ।
ਇੱਥੇ ਸਾਰੀ ਬਾਟ ਮੇਰੇ ਨਾਲ ਜਾਂਦਾ ਰਿਹਾ, ਜਾਂਦਾ ਰਿਹਾ, ਜਾਂਦਾ ਰਿਹਾ, ਟਰੈਕਿੰਗ ਕਰਦਾ ਰਿਹਾ। ਕਿੰਨਾ ਸਮਾਲ ਹੈ, ਸਮਾਲ ਸਮਾਲ ਹੈ, ਛੋਟਾ ਆ ਪੱਪੀ। ਆ ਗਿਆ ਨਾਲ ਉੱਪਰ, ਸਾਹ ਚੜ੍ਹਿਆ ਮਸੀਂ ਕਿਤੇ ਪੌੜੀਆਂ ਚੜ੍ਹਿਆ। ਵਿਚਾਰਾ ਸੋਚਦਾ ਹੋਣਾ ਕਿੰਨਾ ਉੱਪਰ ਲੋਕੀ ਜਾਂਦੇ ਉੱਧਰ ਹੁਣ ਆ ਕੇ ਸ਼ਿਵ ਬਾੜੀ ਤੋਂ ਇੱਧਰ ਵੀ ਕਿਲ੍ਹੇ 'ਤੇ ਪਹਿਲਾਂ ਵੀ ਆਪਾਂ ਜਾਈਦਾ ਹੁੰਦਾ ਸੀਗਾ, ਹੋਰ ਵੀ ਕਾਫੀ ਆਏ ਲੋਕੀ। ਉੱਪਰ ਆ ਉਚਾਈ 'ਤੇ ਜਾ ਕੇ। ਪਰ ਮੈਂ ਦੱਸ ਇਹਨੂੰ ਕੀ ਸਿਰਿਆ ਪਈ ਸੀ ਮੇਰੇ ਨਾਲ ਆਉਣ ਦੀ, ਪਰ ਨਹੀਂ ਆਉਣਾ ਹੀ ਸੀ ਮਤਲਬ। ਹਜੇ ਉੱਪਰ ਆ ਕਿੰਨੀ ਬਾਟ ਆ, ਪਰ ਇਹ ਐਨ ਉੱਪਰ ਉਹ ਦੇਖ ਸਕਦੇ ਆ ਨਾ ਤੁਸੀਂ, ਪੁਰਾਣਾ ਹੋ ਗਿਆ ਕਿਲ੍ਹਾ ਹੁਣ ਥੋੜ੍ਹਾ ਜਿਹਾ ਇੱਥੇ ਤੇ ਉੱਪਰ ਐਨ ਸਿਖਰ ਤੱਕ ਪਹੁੰਚਿਆ ਹੈ, ਨਾਲ ਹੀ ਗਿਆ ਮੇਰੇ। ਥੋੜ੍ਹੀ ਧੁੰਦ ਜਿਹੀ ਪਈ ਸੀ, ਠੰਡ ਆ ਉੱਪਰ। ਆਪਾਂ ਕਿਹਾ ਚੱਲ ਪਹਿਲਾਂ ਜਾ ਆਈਏ ਰਾਤ ਹੋਣ ਤੋਂ ਪਹਿਲਾਂ ਪਹਿਲਾਂ, ਇਸ ਲਈ ਆਪਾਂ ਜਾ ਰਹੇ ਸੀ। ਤੇ ਉੱਪਰ ਗਿਆ, ਅੰਦਰ ਗਿਆ ਤੇ ਵਾਪਸੀ 'ਤੇ ਵੀ ਮੇਰੇ ਨਾਲ ਹੀ ਗਿਆ, ਹੈ ਨਾ। ਇੰਨਾ ਤੁਰ ਕੇ ਗਿਆ, ਮਤਲਬ ਮੈਂ ਕਿਹਾ ਛੋਟਾ ਹੈ ਨਾ, ਇਹਨੂੰ ਸਾਹ ਕਿੰਨਾ ਚੜ੍ਹ ਜਾਣਾ ਜਾਂਦੇ ਜਾਂਦੇ ਨੂੰ। ਤੇ ਲੈ ਫਿਰ ਮੈਂ ਇਹਨੂੰ ਪਾਣੀ ਪਾ ਦਿੱਤਾ। ਪਾਣੀ ਪਾਉਣ ਲਈ ਕੁਛ ਹੈ ਨਹੀਂ ਸੀਗਾ ਤੇ ਉਹ ਥੋੜ੍ਹਾ ਕਾਗਜ਼ ਜਿਹਾ ਦਾ ਬਣਾ ਕੇ ਹੀ ਆਪਾਂ ਉਹਨੂੰ ਉਹਦੇ ਵਿੱਚ ਹੀ ਉਹਦਾ ਪਾਣੀ ਜਿਹੜਾ ਪਾ ਕੇ ਉਹਨੂੰ ਦੇ ਦਿੱਤਾ ਸੀ ਤੇ ਪਾਣੀ ਪੀਤਾ ਉਹਨੇ ਆਪਣਾ। ਇੱਥੇ ਦੇਖੋ ਪਾਣੀ ਪੀ ਕੇ ਹੈਪੀ ਖੁਸ਼ ਹੋਇਆ। ਉਸ ਤੋਂ ਬਾਅਦ ਫਿਰ ਆਪਾਂ ਗਏ, ਇੱਥੇ ਬੈਠਾ ਉਹਦੇ ਰੈਸਟ ਕਰਦਾ, ਕਿਉਂਕਿ ਸਾਹ ਬਹੁਤ ਚੜ੍ਹ ਗਿਆ ਸੀ ਉਹਨੂੰ ਵਿਚਾਰੇ ਨੂੰ, ਕਰਦਾ ਤਾਂ ਕਰਦਾ ਕੀ ਉਹ। ਫਿਰ ਮੈਂ ਕਿਹਾ ਚੱਲ ਬੈਠਾ ਆ, ਰੈਸਟ ਕਰਦਾ ਆ। ਤੇ ਆਹ ਦੇਖੋ ਕਿੰਨਾ ਉਚਾਈ 'ਤੇ ਹੈ ਇਹ ਕਿਲ੍ਹਾ, ਤੇ ਅੰਦਰ ਇਹਦੇ ਮਾਤਾ ਦਾ ਮੰਦਿਰ ਵੀ ਬਣਿਆ ਹੋਇਆ ਆ, ਜਿੱਥੇ ਆਪਾਂ ਬਾਅਦ ਵਿੱਚ ਗਏ ਸੀ। ਤੇ ਇਸ ਤੋਂ ਬਾਅਦ ਇਹ ਵਾਲਾ ਇੱਥੇ ਚਲ ਗਏ ਸੀ, ਪਹਿਲਾਂ ਵੀ ਜਾਂਦੇ ਹੁੰਦੇ ਸੀ। ਹਾਂਜੀ, ਤੇ
ਹਾਂਜੀ, ਇਹ ਕਿਲ੍ਹਾ ਇੰਨੀ ਉਚਾਈ ਤੇ ਆ ਕਿ ਇੱਥੋਂ ਖੜ੍ਹ ਕੇ ਤੁਸੀਂ ਡੈਮ ਬਹੁਤ ਆਸਾਨੀ ਦੇ ਨਾਲ ਦੇਖ ਸਕਦੇ ਹੋ।
ਤੇ ਇੱਧਰ ਉੱਪਰ ਦੀ ਜਾ ਕੇ ਆ ਪੌੜੀਆਂ ਦੇ ਰਾਹੀਂ ਤੁਸੀਂ ਉੱਪਰ ਵੀ ਜਾ ਸਕਦੇ ਆ। ਤੇ ਇੱਥੇ ਸਫਾਈ ਚੱਲ ਰਹੀ ਸੀ, ਘਾਹ ਵਗੈਰਾ ਜਿਹੜਾ ਸੀ ਨਾ ਉਹ ਕੱਟ ਰਹੇ ਸੀ। ਪੂਰਾ ਥੱਕਿਆ ਹੋਇਆ ਸੀ, ਮੈਨੂੰ ਲੱਗਾ, ਮੈਂ ਕਿਹਾ ਵਿਚਾਰਾ ਸੌਂ ਹੀ ਗਿਆ ਲੱਗਦਾ, ਇਹਨੂੰ ਇੱਥੇ ਨੀਂਦ ਆ ਗਈ ਤੇ ਫਿਰ ਇਹ ਸੌਂ ਗਿਆ ਸੀਗਾ, ਸੁੱਤਾ ਰਿਹਾ ਇੱਥੇ ਕਾਫੀ ਟਾਈਮ। ਚਲੋ ਵਿਚਾਰਾ ਰੈਸਟ ਕਰਦਾ ਆ। ਆਪਾਂ ਪਹਿਲਾਂ ਉੱਥੇ ਬਾਬਾ ਬਾਲਕ ਨਾਥ ਜੀ ਦੇ ਮੰਦਰ ਗਏ, ਫਿਰ ਸ਼ਿਵ ਬਾੜੀ ਗਏ, ਫਿਰ ਇੱਥੇ ਆਪਾਂ ਕਿਲ੍ਹੇ 'ਤੇ ਗਏ ਸੀ। ਆਹ ਉੱਪਰ ਆ ਦੇ, ਇੱਥੋਂ ਜਾਂਦੇ ਆ ਉੱਪਰ। ਤੇ ਹੁਣ ਆਪਾਂ ਇੱਥੋਂ ਉੱਪਰ ਜਾ ਰਹੇ ਹਾਂ ਕਿਲ੍ਹੇ ਤੇ। ਤੇ ਇੱਥੇ ਵੀ ਕਾਫੀ ਪੌੜੀਆਂ ਬਣੀਆਂ ਹੋਈਆਂ ਆ। ਇਹ ਪੌੜੀਆਂ ਪੱਕੀਆਂ ਬਣੀਆਂ ਹੋਈਆਂ, ਥੱਲਿਓਂ ਵੀ ਰਸਤਾ ਆਉਂਦਾ ਆ ਜਿਹੜਾ ਕੱਚਾ ਆ, ਤੇ ਮੈਨੂੰ ਲੱਗਦਾ ਕਾਫੀ ਪੁਰਾਣਾ ਆ। ਬਸ ਮੈਨੂੰ ਹਿਸਟਰੀ ਨਹੀਂ ਪਤਾ ਹੈਗੀ ਇਹਦੇ ਬਾਰੇ ਵਿੱਚ, ਬਸ ਆਪਾਂ ਜਾਈਦਾ ਸੀਗਾ। ਤੇ ਫਿਰ ਆਪਾਂ ਚੱਲ ਗਏ ਉੱਪਰ ਤੇ ਕਾਫੀ ਟਾਈਮ ਵੀ ਨਹੀਂ ਲੱਗਦਾ। ਠੀਕ ਆ, ਟਰੈਕਿੰਗ ਕਰਕੇ ਜੰਗਲ ਵਿੱਚ ਪਰ ਘਰ ਆਉਂਦੇ ਆ ਤੇ ਨਹੀਂ, ਪਰ ਇਹਨੂੰ ਜਿੱਦ ਸੀ ਕਿ ਮੈਂ ਉੱਪਰ ਵੀ ਨਾਲ ਹੀ ਜਾਣਾ ਆ, ਨਾਲ ਹੀ ਜਾਣਾ ਆ, ਤੇ ਫਿਰ ਨਾਲ ਹੀ ਗਿਆ ਜਾਣੀ ਕਿ ਉੱਪਰ। ਤੇ ਮੈਂ ਤਾਂ ਉੱਪਰ ਨਹੀਂ ਜਾਂਦੀ ਸੀਗੀ। ਕਿਲ੍ਹਾ ਥੋੜ੍ਹਾ ਹੁਣ ਪੁਰਾਣਾ ਆ ਨਾ ਹੋ ਗਿਆ। ਇੱਧਰ ਦੀ ਘੁੰਮ ਘੁਮਾ ਕੇ ਆਪਾਂ ਪਹੁੰਚੇ। ਆਹ ਦੇਖੋ, ਇੱਦਾਂ ਨਹੀਂ ਜਿਹੜਾ ਪੁਰਾਣਾ ਹੁੰਦਾ ਸੀਗਾ ਉਹ ਕੁਛ ਬਣਿਆ ਹੋਇਆ ਆ। ਤੇ ਆਹ ਪੁਰਾਣੇ ਸਮੇਂ ਦੇ ਜਿਹੜੇ ਹੁੰਦੇ ਸੀਗੇ ਨਾ, ਕਿਲ੍ਹਿਆਂ ਦੇ ਵਿੱਚ ਬਣੇ ਹੁੰਦੇ ਸੀ ਕਮਰੇ, ਕੁਛ ਇਸ ਤਰ੍ਹਾਂ ਆ। ਹੁਣ ਅੰਦਰ ਇੱਦਾਂ ਹੋ ਗਿਆ। ਤੇ ਆਹ ਦੇਖੋ ਅੰਦਰ, ਬਾਕੀ ਤੁਸੀਂ ਦੇਖ ਸਕਦੇ ਹੋ ਆਪ ਹੀ। ਇੱਧਰਲੀ ਸਾਈਡ ਹੀ ਮੰਦਿਰ ਬਣਿਆ ਹੋਇਆ। ਤੇ ਲੋ ਜੀ, ਆਪਾਂ ਜਾ ਕੇ ਮੱਥਾ ਟੇਕ ਕੇ, ਟੈਂਪਲ ਜਾ ਕੇ ਤੇ ਉੱਥੇ ਕਿਲ੍ਹੇ ਤੇ ਜਾ ਕੇ ਵਾਪਸ ਆ ਗਏ ਸੀ। ਹਨੇਰਾ ਹੋ ਗਿਆ ਸੀ ਤੇ ਬੱਸ 'ਚ ਹੁਣ ਆਪਾਂ ਘਰ ਵਾਪਸ ਆ ਰਹੇ ਹਾਂ। ਤੇ ਬੱਸੇ ਮੈਂ ਬਹਿ ਗਈ ਸੀਗੀ ਤੇ ਥੋੜ੍ਹਾ ਹਨੇਰਾ ਹੋ ਚੱਲਾ ਸੀ, ਸੂਰਜ ਛਿਪ ਚੱਲਿਆ ਸੀ। ਤੇ ਚਲੋ ਇੱਕੋ ਦਿਨ ਵਿੱਚ ਸਾਰਾ ਮੈਂ ਘੁੰਮ ਲਿਆ ਸੀ, ਕੰਪਲੀਟ ਕਰ ਲਿਆ ਸੀ, ਫਿਰ ਬਲੌਗ ਅਲੱਗ ਅਲੱਗ ਆਏ। ਤੇ ਚਲੋ ਹੁਣ ਬੱਸ ਵਿੱਚ ਘਰ ਚੱਲਦੇ ਹਾਂ ਤੇ ਮਿਲਦੀ ਹਾਂ ਤੁਹਾਨੂੰ ਘਰ ਜਾ ਕੇ। ਜੇ ਅੱਗੇ ਬਲੌਗ ਬਣਾਇਆ ਤਾਂ ਫਿਰ ਮੈਂ ਸ਼ੇਅਰ ਕਰੂੰਗੀ। ਬਸ ਹੁਣ ਆਪਾਂ ਘਰ ਜਾਣਾ, ਘਰ ਜਾ ਕੇ ਦੇਖਦੇ ਹਾਂ ਫਿਰ ਅੱਗੇ ਦਾ ਪਲਾਨ ਕੀ ਆ, ਕੀ ਕਰਨਾ। ਜੋ ਵੀ ਹੋਇਆ, ਜਿੱਦਾਂ ਵੀ ਹੋਇਆ, ਆਪਾਂ ਸਾਰਾ ਤੁਹਾਨੂੰ ਅਗਲੇ ਬਲੌਗ ਵਿੱਚ ਸ਼ੇਅਰ ਕਰਾਂਗੇ। ਤੇ ਥੋੜ੍ਹਾ ਥੋੜ੍ਹਾ ਸੂਰਜ ਛਿਪਦਾ ਸੀਗਾ, ਧੁੱਪ ਘਟਦੀ ਜਾ ਰਹੀ ਸੀ, ਪਰ ਬਹੁਤ ਵਧੀਆ ਲੱਗਾ ਮੱਥਾ ਟੇਕ ਕੇ ਪੀਰ ਨਿਗਾਹੇ ਬਾਬਾ ਬਾਲਕ ਨਾਥ ਜੀ ਦਾ। ਬਹੁਤ ਰੂਹ ਨੂੰ ਸਕੂਨ ਮਿਲਿਆ। ਤੇ ਅੱਜ ਆਪਣੀ ਫਾਈਨਲ ਘਰ ਵਾਪਸੀ ਹੋ ਗਈ ਸੀ ਤੇ ਸਾਰੇ ਜਾ ਆਏ ਸੀਗੇ। ਚਲੋ, ਤੇ ਬੱਸ ਦਾ ਸਫ਼ਰ, ਇੱਥੇ ਬੱਸ ਰੁਕ ਗਈ ਸੀ। ਚਲੋ ਮਿਲਦੇ ਹਾਂ ਅਗਲੇ ਬਲੌਗ ਵਿੱਚ ਸਾਰਿਆਂ।